ਦੋਸਤੋ, ਇਹ ਵੀਡੀਓ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹਦੇ ਵਿੱਚ ਜੋ ਬੰਦਾ ਰਿਕਾਰਡਿੰਗ ਕਰ ਰਿਹਾ ਉਹ ਖੁਦ ਰਾਜਵੀਰ ਜਵੰਦਾ ਹੈ। ਬਾਈਕ ਦੇ ਉੱਤੇ ਲੌਂਗ ਟ੍ਰਿਪਾਂ ਤੇ ਰਾਈਡਿੰਗ ਕਰਨਾ ਰਾਜਵੀਰ ਜਵੰਦੇ ਨੂੰ ਪਹਿਲਾਂ ਤੋਂ ਹੀ ਸ਼ੌਂਕ ਰਿਹਾ ਹੈ ਤੇ ਇਸੇ ਸ਼ੌਂਕ ਦੇ ਚੱਲਦਿਆਂ ਰਾਜਵੀਰ ਜਵੰਦਾ ਨੇ B M W ਦੀ ਇੱਕ ਸਤਾਈ ਲੱਖ ਦੀ ਬਾਈਕ ਹਜੇ ਅਗਸਤ ਦੇ ਲਾਸਟ ਦੇ ਵਿੱਚ ਹੀ ਲਈ ਸੀ ਤੇ ਰਾਜਵੀਰ ਜਵੰਦਾ ਦਾ ਐਕਸੀਡੈਂਟ ਇਸੇ ਬਾਈਕ ਦੇ ਨਾਲ ਹੋਇਆ ਹੈ। ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਰਾਜਵੀਰ ਜਵੰਦਾ ਨੂੰ ਥੋੜੇ ਬਹੁਤ ਸਟੰਟ ਕਰਨ ਦਾ ਵੀ ਸ਼ੌਂਕ ਸੀ। ਬਾਕੀ ਮੈਂ ਸਾਰੀਆਂ ਵੀਡੀਓ ਸਕਰੀਨ ਦੇ ਉੱਤੇ ਪਲੇ ਕਰ ਦਿੰਦਾ, ਤੁਸੀਂ ਇਹਨਾਂ ਵੀਡੀਓ ਨੂੰ ਦੇਖ ਸਕਦੇ ਹੋ।
ਕਿਆ ਬਾਤ ਹੈ, ਕਿਆ ਬਾਤ। ਹੁਣ ਦੱਸਿਓ ਭਾਜੀ, ਭਾਜੀ ਹੁਣ ਦੱਸਿਓ ਕੀ ਕਹਿ ਰਹੇ ਸੀ, ਹੁਣ ਦੱਸਿਓ।
ਮੈਂ ਕਹਿ ਰਿਹਾ ਸੀ ਕਿ ਵੀ ਇਸ ਤੋਂ ਬਿਨਾਂ ਔਖੀ ਲੱਗਦੀ ਹੈ, ਪਰ ਠੀਕ ਹੈ ਬੰਦਾ।
ਬਹੁਤ ਵਧੀਆ, ਬਹੁਤ ਵਧੀਆ।
ਖੁੱਲ ਗਿਆ? ਨਹੀਂ ਨਹੀਂ, ਕੁਝ ਨਹੀਂ ਖੁੱਲਿਆ।
ਨਾ ਨਾ, ਓਕੇ ਓਕੇ, ਜਮਾ ਓਕੇ, ਜਮਾ ਓਕੇ। ਸਲਾਂਸਰ ਹੀ ਖੁੱਲਿਆ ਹੋਣਾ ਜੇ ਖੁੱਲਿਆ ਹੋਣਾ। ਓਕੇ ਓਕੇ ਓਕੇ, ਉਹ ਵੈਸੇ ਹੀ ਮਾੜੀ ਮੋਟੀ ਸਾਊਂਡ ਜੀ।
ਮਾਰਦੀ ਆ ਤੇ ਦੇਖੋ ਮਾੜਾ ਜਿਹਾ, ਜਦੋਂ ਕਲੱਚ ਛੱਡਦੇ ਆ ਨਾ ਕੁਛ ਮਾਊਂਟਿੰਗ।
ਮੈਂ ਜਹਾਜ਼ ਇਸ ਲਈ ਨਹੀਂ ਖਰੀਦਦਾ ਪਿਆ ਕਿਉਂਕਿ ਰਿਸ਼ਤੇਦਾਰਾਂ ਨੇ ਤਾਨੇ ਮਾਰ ਕੇ ਕਿਹਾ ਕਰਨਾ ਕਿ ਘਰ ਦੇ ਉੱਤੋਂ ਦੀ ਲੰਘ ਗਿਆ, ਹਾਲ ਚਾਲ ਤਾਂ ਪੁੱਛ ਜਾਂਦਾ।
有人。